ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਣੀ ਵਿਜ਼ਿਟ ਹੈਗੀ ਆ ਵਿਜੇ ਡੇਅਰੀ ਫਾਰਮ, ਜ਼ਿਲ੍ਹਾ ਅੰਮ੍ਰਿਤਸਰ ਪੈਂਦੇ, ਤਹਿਸੀਲ ਬਾਬਾ ਬਕਾਲਾ। ਅੱਜ ਵੀ ਬਾਈਆਂ ਕੋਲ ਆ ਗਿਆ ਲਗਭਗ ਗਾਵਾਂ ਸੇਲ ਆ, ਤੇ ਆਉਣ ਵੀਰਾਂ ਨਾਲ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰ ਦਿਆ ਕਰੋ। ਚਲੋ ਗਾਂਹ ਵੀ ਵੀਰ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਕਿੱਦਾਂ?
ਬਹੁਤ ਵਧੀਆ, ਠੀਕ ਠਾਕ ਜੀ ਭਾਜੀ।
ਠੀਕ ਹੈ। ਹੋਰ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਅੱਜ ਬਾਈ ਜੀ ਆਏ ਹੈ ਨਹੀਂ?
ਗਏ ਹੋਏ ਵੱਡੇ ਭਾਈ।
ਚਲੋ ਚਲੋ, ਅੱਛਾ ਠੀਕ ਹੈ ਜੀ, ਠੀਕ ਹੈ।
ਵੱਡੇ ਭਾਈ ਗਏ ਕੰਮ ਕਿਤੇ ਗਏ ਅੱਜ। ਹਾਂਜੀ ਹਾਂਜੀ।
ਤੇ ਅੱਜ ਗਾਵਾਂ ਕਿੰਨੀ ਜੀ ਫਿਰ?
10 ਗਾਵਾਂ ਭਾਜੀ, 9 ਗਾਵਾਂ ਸੂਈਆਂ ਤਾਜ਼ੀਆਂ, ਨਾੜੂ ਦੇ ਬੱਚੇ ਆ, ਇੱਕ ਗੱਭਣ ਵੱਛੀ।
ਸੂਈਆਂ ਸਵਾਈਆਂ, ਇੱਕ ਗੱਬਣ।
ਹਾਂਜੀ, ਗਾਵਾਂ ਚੜ੍ਹਦੀ ਤੋਂ ਚੜ੍ਹਦੀ ਅੱਜ ਵੱਛੀ।
ਕਰੀ ਸ਼ੁਰੂ ਜੀ। ਠੀਕ ਆ, ਚਲੋ ਲੱਗੋ ਫਿਰ, ਕਿੱਧਰ ਲੱਗੀ?
ਹਾਂਜੀ, ਖੋਲ ਨਵਲ।
ਸੂਈ ਹੈ ਜੀ?
ਸੂਈ ਆ ਜੀ, ਤੀਜਾ ਦਿਨ ਸੂਈ ਨੂੰ ਨਵਲ ਭਾਜੀ, ਇਹਨੂੰ ਤੀਜਾ ਦਿਨ ਸੂਈ ਨੂੰ 18 ਕਿਲੋ ਦੁੱਧ ਆ।
ਦੁੱਧ ਕਿੰਨਾ ਜੀ? 18 ਕਿਲੋ ਇਸ ਟਾਈਮ ਤਿਆਰ ਆ।
ਹਾਂਜੀ, ਬੋਲਾ ਹੋਊਗਾ, ਦੁੱਧ ਨਹੀਂ ਆ, ਨਾੜੂ ਤੇ ਬੱਚਾ ਵਾ,
ਬੋਲਾ ਜੀ, ਲਓ ਜੀ, ਆਹ ਦੇਖੋ ਜੀ, ਕਰਾਂ ਬੋਲੇ ਦੀ ਹੈ ਜੀ, ਦੇਖੋ।
ਜਿਹਨੂੰ ਸੰਦੀਪ ਜੀ ਗਾਂ ਕਹਿੰਦੇ ਆ।
ਹਾਂ, ਉਹ ਆ ਇਹ ਉਹ ਚੀਜ਼ਾਂ ਵੇਖੋ ਜਿਹਨੂੰ ਗਾਂ ਕਹਿੰਦੇ ਆ।
ਦੇਖੋ, ਹਾਂਜੀ, 25 ਪਲੱਸ ਦੀ ਗਾਰੰਟੀ ਦਿੱਤੀ ਆ।
25 ਪਲੱਸ ਦੀ ਵੇਖੋ ਲੇਵਾ।
ਹਾਂਜੀ,
ਆਓ ਜੀ, ਘੁਮਾਓ ਮਗਰ, ਦਿਖਾਓ ਮੁਖੜਾ ਮਖੜਾ।
ਰੰਗ ਵੇਖੋ, ਬਰੀਡ ਵੇਖੋ ਵੱਛੀ ਦੀ।
ਬੱਛੀ ਮਗਰ, ਬੱਛੀ ਮਗਰ, ਬਚਾ ਚੋਬਰ ਚੱਲਣ ਦੋ।
ਹਾਂਜੀ, ਨਹੀਂ ਬੱਚਾ ਮਗਰ ਇਹਦੇ। ਹਾਂਜੀ,
ਚਲੋ ਠੀਕ ਆ। ਆ ਵੇਖੋ ਜੀ ਕਰਾਂਗੇ। ਸੋ ਜੇ ਰੇਟ ਤੁਸੀਂ ਕਰਨਾ ਜੈ ਜੀ, ਚੱਲਣ ਦੋ।
ਰੇਟ ਆ ਜਾ ਬਿਲਕੁਲ ਜਾਇਜ਼ ਜੀ,
ਬੋਲੋ ਜੀ ਫਿਰ।
ਰੇਟ ਇਹਦਾ ਹੈਗਾ ਜੀ 58,000।
58,000 ਛੋਟ ਹੀ
ਹਾਂਜੀ।
ਫਿਕਸ ਰੇਟ, 200 ਛੋਟ ਹੀ ਹੋਣੀ ਆ।
ਹੋਣੀ ਆ, 200 ਛੋਟ।
ਹਾਂਜੀ, ਅੱਜ ਆਫਰ ਹੀ ਦੇਣੇ ਦੇਣੇ ਵੱਡੇ ਗਾਂ ਗਾਵਾਂ ਸਾਰੇ ਚੜ੍ਹਦੀ ਚੜ੍ਹਦੀ ਵੱਡੀਆਂ।
ਚਲੋ ਠੀਕ ਆ, ਆ ਜਾਓ। ਬਸ ਠੀਕ ਆ।
ਖੋਲ ਨਵਲ।
ਇਹ ਵੀ ਸੂਈ ਆ,
ਹਾਂਜੀ, ਇਹ ਵੀ ਤੀਜਾ ਦਿਨ ਸੂਈ ਨੂੰ ਆ, ਇਹਦੇ ਕੋਲ 18 ਕਿਲੋ ਹੀ ਬੋਲਾ।
ਦੁੱਧ ਬੋਲਾ ਹੀ 18 ਕਿਲੋ।
ਹਾਂਜੀ, ਵੱਛੀ ਮਗਰ ਇਹਦੇ।
ਬੱਚਾ ਲੋ, ਫਾਇਦਾ ਪੂਰਾ ਡਬਲ ਹਨਾ।
ਹਾਂਜੀ,
ਲੋ ਜੀ ਦੇਖੋ, ਘੱਟ ਵਾਲਾ ਲੈਵਾ, ਮੇਲੇ ਵਾਲੀ ਵਿਆਹ ਹੈ ਜੀ।
ਬਹੁਤ ਹਾਂਜੀ ਫਾਰਮ ਵਾਲੀ ਵੱਛੀ ਆ ਜੀ।
ਹਾਂ ਦੇਖੋ ਜੀ ਕਰਾਂ ਦੇ ਆ 25 ਪਲੱਸ ਵਾਲੀ, ਨਾਲੇ ਵੱਡੀ ਵਹਿੜ ਆ ਪੂਰੀ।
ਇਹ ਵੀ 25 ਪਲੱਸ ਦੀ ਸੰਦੀਪ ਜੀ ਗਾਰੰਟੀ ਆ। ਵੱਡੀ ਵੱਛੀ ਆ ਜੀ, ਬੰਦੇ ਦੇ ਬਰਾਬਰ ਆ।
ਆ ਜਾਓ, ਆ ਜਾਓ ਜੀ, ਆ ਜਾਓ, ਆਓ ਕਰਾਂ ਦੀ, ਚੱਲਣ ਦੋ।
ਬਹੁਤ ਸੁਨੱਖੀ, ਥਣ ਚੱਡੇ ਦੀ ਬਹੁਤ ਸਾਫ ਹੈ ਸੰਦੀਪ ਜੀ।
ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਠੀਕ ਆ।
ਹਾਂਜੀ, ਡਰਦੀ
ਆ ਵੇਖੋ। ਹਾਂਜੀ,
62,000 ਦੀ ਆ,
ਇਹਦਾ ਹੈਗਾ ਜੀ 62,000।
62,000 ਛੋੜ ਦੋ ਸਹੀ।
ਹਾਂਜੀ।
200 ਹੀ।
ਚਲੋ ਠੀਕ ਆ, ਆ ਜਾਓ 3 ਨੰਬਰ ਤੇ। ਇਹਨੂੰ ਕਿੰਨਾ ਟਾਈਮ ਆ?
ਚਾਰ ਦੰਦ ਵੱਛੀ ਆ, ਅੱਜ ਹੀ ਸਵੇਰੇ ਸੂਈ ਆ।
ਅੱਛਾ ਜੀ, ਪਹਿਲਾ ਸੂਆ।
ਹਾਂਜੀ, ਕੋਈ 4-5 ਕਿਲੋ ਬੋਲਾ ਚੋਇਆ ਇਹਦੇ ਕੋਲੋਂ।
ਠੀਕ ਆ, ਚੰਗਾ ਰਿਕਾਰਡ ਬਣਾਊ ਫਿਰ ਤਾਂ।
ਹਾਂਜੀ, ਪਹਿਲਾ ਸੂਆ, ਬਹੁਤ ਰਿਕਾਰਡ ਬਣਾਉਣਾ ਜੀ।
ਲਓ ਜੀ, ਵੱਛਾ ਮਗਰ ਹਨਾ।
ਹਾਂਜੀ, ਆ ਵੱਛਾ ਮਗਰ ਸਵੇਰ ਦੀ ਸੂਈ ਆ ਜੀ, ਤਾਜ਼ੀ ਸੂਈ।
ਲਓ ਵੇਖੋ ਕਰਾਂ ਦੀ, ਇਹ ਵੀ ਵੇਖੋ ਤਾਜੀ ਵਿਆਹ ਬਿਲਕੁਲ ਨਾਲੇ।
ਹਾਂਜੀ ਹਾਂਜੀ, ਖਾਲੀ ਕੀਤੀ 4-5 ਕਿਲੋ।
ਠੀਕ ਆ,
ਬਾਕੀ ਹਾਂਜੀ ਪਹਿਲਾ ਸੂਆ, ਚੌਕੀ ਦਾ
ਆ ਜਾਓ, ਘੁਮਾਓ ਜੀ।
ਚਲੋ ਚੱਲਣ ਦੋ।
ਬਹੁਤ ਹੀ ਸੁਨੱਖੀ।
ਠੀਕ ਆ।
ਪਹਿਲਣ ਵੱਛੀ।
ਪਹਿਲਣ ਪਹਿਲਾਂ ਬਸ ਠੀਕ ਆ।
ਹਾਂਜੀ।
ਠੀਕ ਆ।
ਹਾਂਜੀ।
ਹਾਂਜੀ।
ਇਹਦਾ ਹੈਗਾ ਜੀ 60,000।
60,000 ਰੁਪਿਆ।
60,000 ਰੁਪਇਆ।
200 ਹੀ।
ਛੋਟ ਹੀ ਉਹ 200 ਰੁਪਇਆ।
200 ਛੋੜ ਹੀ ਹੋਣੀ ਜੀ ਬਸ। ਚਲੋ, ਆ ਵੀ ਸੂਈ ਆ।
ਆ ਵੀ ਸੂਈ ਆ।
ਦੁੱਧ ਕਿੰਨਾ ਜੀ?
ਇਹਨੂੰ ਚੌਥਾ ਪੰਜਵਾਂ ਦਿਨ ਸੂਈ ਨੂੰ ਆ।
ਹਾਂਜੀ।
ਇਹਦੇ ਕੋਲੋਂ 16 16 17 ਕਿਲੋ ਦੁੱਧ ਹੈਗਾ।
16 17 ਕਿਲੋ ਦੁੱਧ ਹੈਗਾ।
ਹਾਂਜੀ, ਦੁੱਧ ਹੈਗਾ।
ਬੱਚਾ?
ਬੱਚਾ ਇਹਦਾ ਵੱਛਾ ਨਾ।
ਵੱਛਾ ਲੋ ਜੀ, ਨਾੜੂ ਦੇ ਤੋਰੋ ਕਰਾਂ ਦੀ।
ਮਗਰ ਵੱਛਾ ਹੀ ਆ ਨਾੜੂ ਤੇ ਉਹ ਵੀ।
ਵੱਡੀ ਵੈੜ ਆ ਜੀ ਇਹ ਵੀ ਫਾਰਮ ਵਾਲੀ।
ਵੱਡੀ ਸੰਦੀਪ ਜੀ। ਹਾਂ।
ਵੇਖੀ ਚਲੋ ਕਰਾਂ ਦੀ।
ਬਹੁਤ ਫੁੱਲ ਬਰੀਡ ਹੈ ਵੱਛੀ ਦੀ।
ਹਾਂ, ਬਿਲਕੁਲ ਬਾਜੀ, ਬਿਲਕੁਲ ਬਿਲਕੁਲ। ਆਹ ਦੇਖੋ।
ਵੱਡੀਆਂ ਵੱਛੀਆਂ।
ਹਾਂ, ਛੋਟ ਸਿਰਫ 200 ਹੀ ਹੋਣੀ ਹੈ ਜੀ।
ਹਾਂਜੀ।
ਬਾਹਲੀ ਨਹੀਂ ਛੋਟ ਹੋਣੀ। ਆ ਜਾਓ, ਘੁਮਾਓ ਮੂੰਹ ਮਾ। ਵੇਖੋ ਕਲਰ ਵੇਖੋ ਵੈੜ ਦਾ, ਚੱਲਣ ਦੋ।
ਸੋਹਣੀਆਂ ਫਾਰਮ ਵਾਲੀਆਂ ਵੱਛੀਆਂ ਵੱਡੀਆਂ ਸੰਦੀਪ ਜੀ ਐਤਕੀ।
ਫਾਰਮ ਵਾਲੀਆਂ। ਠੀਕ ਆ। ਐ ਜੀ ਵੱਡੇ ਨੂੰ ਹੱਥ ਪਾਇਆ ਫਿਰ ਹੈਂ?
ਹਾਂਜੀ, ਵੱਡੀਆਂ ਹੀ ਲਿਆਉਣੀਆਂ ਹੁਣ।
ਅੱਛਾ, ਵੱਡੀਆਂ ਹੀ ਹੁਣ।
ਹਾਂਜੀ।
ਠੀਕ ਆ। ਹਾਂਜੀ।
56,000 ਰੁਪਇਆ।
56,000।
56,000 ਰੁਪਿਆ।
ਹਾਂ, 200 ਛੋਟ।
200 ਛੋਟ। ਚਲੋ ਠੀਕ ਆ, ਆ ਜਾਓ ਇੱਧਰ। ਆਹ ਜੀ ਹੁਣੀ ਸੂਈ ਲੱਗਦੀ ਹੈ ਨਾ?
ਹਾਂਜੀ।
ਇਹ ਕੀ ਹੋ ਗਿਆ?
ਇਹ ਹੁਣੇ ਸੂਈ ਹੈ ਜੀ।
ਅੱਛਾ, ਹੁਣੀ ਸੂਈ ਆ।
ਹਾਂਜੀ, ਹੁਣੇ ਸੂਈ।
ਠੀਕ ਆ। ਬੱਚਾ ਮਗਰ? ਬੱਚਾ।
ਵੱਛਾ ਮਗਰ ਇਹਦੇ ਵੀ।
ਕੱਢੇ ਬੁਲ ਬੁਲ ਕੱਢੇ ਕਿ ਨਹੀਂ ਹਜੇ?
ਨਹੀਂ, ਅਜੇ ਨਹੀਂ ਕੱਢਿਆ ਜੀ।
ਹਜੇ ਨਹੀਂ ਕੱਢਿਆ।
ਅਜੇ ਨਹੀਂ ਕੱਢਿਆ।
ਜ਼ਹਿਰ ਵੀ ਦਿੰਦੇ ਨਾ।
ਨਹੀਂ ਛੁੱਟੀ ਅਜੇ।
ਠੀਕ ਆ। ਕਿੰਨਾ ਕਰਦੀ ਜੀ ਉਂਝ?
ਦੁੱਧ ਜੀ 20 ਤੋਂ ਪਲੱਸ ਹੀ ਆ।
20 ਤੋਂ ਪਲੱਸ ਹੀ।
ਨਸਲ ਬੜੀ, ਬਰੀਡ ਬਹੁਤ ਵੱਛੀ ਦੀ।
ਇਹ ਵੀ ਤੋਰੋ।
ਹਾਂਜੀ, ਥਣ ਲੇਵੇ ਵਾਲੀ ਆ ਵੱਛੀ। ਵੇਖੋ ਮੂੰਹ ਦੀ ਬਰੀਡ।
ਹੂੰ, ਚੰਗੀ ਹੈ ਹਨਾ।
ਫੇਸ ਕੁਆਲਿਟੀ ਬਹੁਤ ਚੰਗੀ ਲੱਗੀ ਵੱਛੀ ਨੂੰ।
ਪੂਰੀ ਪੂਰੀ ਫੇਸ ਕੁਆਲਿਟੀ।
ਹਾਂਜੀ।
ਆ ਦੇਖੋ ਜੀ। ਬਸ ਠੀਕ।
ਐਤਕੀ ਫਾਰਮਾਂ ਦਾ ਹੀ ਕੰਮ ਚਲਾਉਣਾ।
ਫਾਰਮਰ ਫਾਰਮਰ ਹੈ।
ਹਾਂਜੀ।
ਵੈੜ ਫਾਰਮਰ ਹੀ ਲੈ ਕੇ ਆਉਂਦੇ ਆ।
ਫਾਰਮਾਂ ਵਾਲੀਆਂ ਵੱਛੀਆਂ ਲਿਆਂਦੀਆਂ ਜੀ।
ਆ ਜਾਓ ਭਾਜੀ, ਆ ਜਾਓ।
ਲੱਭ ਲੱਭ ਕੇ।
ਆ ਜਾਓ।
ਬਹੁਤ ਥਣ ਲੇਵਾ ਵੱਛੀ ਦਾ, 20 ਤੋਂ ਪਲੱਸ ਵਾਲੀ ਵੱਛੀ, ਵੇਖੋ ਬਰੀਡ ਮੂੰਹ ਦੀ।
ਬਰੀਡ ਚੰਗੀ ਆ। ਹਾਂਜੀ ਬਾਈ ਜੀ।
ਇਹਦਾ ਹੈਗਾ ਜੀ 55,000।
55,000 ਰੁਪਿਆ, ਛੋਟ 200 ਰੁਪਏ ਸਿਰਫ।
ਛੋਟ 200।
ਚਲੋ, ਇਹ ਜੀ?
ਇਹ ਜੀ ਗਹਿਣਾ।
ਦੁੱਧ?
ਇਹ ਵੀ ਪੰਜਵਾਂ ਦਿਨ ਸੂਈ ਨੂੰ ਆ।
ਹਾਂਜੀ।
16 17 ਕਿਲੋ ਦੁੱਧ ਵਾ ਇਹਦੇ ਕੋਲ।
16 17 ਕਿਲੋ।
ਬੱਚਾ ਇਹਦਾ ਵੀ ਨਾਲ।
ਇਹ ਵੀ ਤੋਰੋ, ਇਹ ਵੀ ਤੋਰੋ ਕਰਾਂ ਦੀ। ਲਓ ਜੀ, ਨਾੜੂ ਦੇ ਬੱਚਾ ਚੈੱਕ ਕਰੋ ਜੀ ਇਹ ਵੀ।
ਇਹਦੇ ਮਗਰ ਹੀ ਵੱਛਾ ਵਾ।
ਵੱਛਾ ਮਗਰ ਆ।
ਬਹੁਤ ਰੰਗ ਢੰਗ ਦੀ ਸੋਹਣੀ ਵੱਛੀ ਆ।
ਠੀਕ ਆ, ਠੀਕ ਆ।
ਹਾਂਜੀ।
ਚੱਲਣ ਦੋ।
ਵਾਲੀ 16 17 ਕਿਲੋ ਦੁੱਧ ਵਾ, ਪੰਜਵਾਂ ਦਿਨ ਸੂਈ ਨੂੰ ਆ।
ਠੀਕ ਆ।
ਹਾਂਜੀ।
ਆਣ ਦੋ ਜੀ, ਆਣ ਦੋ।
ਥਣ ਲੇਵਾ ਵੇਖੋ ਸੰਦੀਪ ਜੀ, ਬਹੁਤ ਚੰਗਾ ਲੱਗਾ ਇਹਨੂੰ।
ਬਸ ਠੀਕ ਆ, ਚਲੋ ਲੈ ਚਲੋ ਕਰਾਂ ਦੀ। ਆ ਦੇਖੋ। ਹਾਂਜੀ ਭਾਜੀ।
ਇਹਦਾ ਵੀ 55,000।
55,000, 200 ਹੀ ਛੋਟ।
ਰੁਪਈਆ, ਹਾਂਜੀ।
ਚਲੋ, ਇਹ?
ਇਹ ਪਹਿਲਾ ਸੂਆ ਜੀ।
ਅੱਛਾ ਜੀ।
ਚੌਗੀ ਦੰਦੋਂ ਵੱਛੀ। ਅਜੇ ਭਲਾ ਜਿਹਾ ਵੱਛੀ ਥੋੜੀ।
ਚਾਰ ਦੰਦ। ਠੀਕ ਆ।
ਕੱਦ ਕੁੱਦ ਦੀ ਬਹੁਤ ਵੱਡੀ ਵੱਛੀ ਆ।
ਦੁੱਧ?
ਦੁੱਧ ਇਹ ਕੋ 13 14 ਕਿਲੋ ਬੋਲਾ ਹੀ ਆ ਵੀ।
ਬੋਲਾ ਹੀ।
ਹਾਂਜੀ।
ਤੋਰੋ ਫਿਰ। ਲੋ ਜੀ, ਬੋਲੇ ਦੇ ਜੀ ਇਹ ਵੀ। ਵੱਛੀ ਮਗਰ?
ਹਾਂਜੀ, ਵੱਛੀ।
ਵੱਛੀ ਮਗਰ ਆ।
ਇਹਦੇ ਮਗਰ ਵੱਛੀ ਆ ਜੀ।
ਵੱਛੀ ਪੂਰੀ ਫੇਰਾ।
ਬਹੁਤ ਚੰਗੀ।
ਚੰਗੀ ਚੰਗੀ ਵੈੜ।
ਹਾਂ, ਪਿੱਠ ਪੁੜੇ ਦੀ ਵੱਛੀ ਬੜੀ ਚੰਗੀ ਸੰਦੀਪ ਜੀ।
ਆ ਜਾਓ।
ਦੇਖੋ ਪਿੱਛੋਂ ਕਿੰਨੀ ਉੱਚੀ ਵੱਛੀ, ਫੁੱਲ ਬਰੀਡ ਵੱਡੀ ਵੱਛੀ ਆ, ਚੌਗੀ ਦੰਦੋਂ ਆ।
ਚੁਆਈ ਵਧੀਆ।
ਚਵਾਈ ਮੈਂ ਨਾ ਇੱਕ ਨੰਬਰ ਦੀ ਇੱਕ।
ਬੋਲੋ ਜੀ।
ਇਹਦਾ ਵੀ 55,000।
ਇਹਦਾ ਵੀ 55। ਸੋਚਿਆ ਜੀ, 200 ਛੋੜ ਹੀ, 200 ਛੋੜ ਹੀ ਹੋਣੀ ਹੈ ਜੀ।
55,000 ਰੁਪਈਆ, 200 ਛੋੜ ਜੀ। ਹਾਂਜੀ,
ਆ ਜਾਓ। ਇਹ ਜੀ
ਇਹ ਡੱਬੀ ਵੱਛੀ ਆ, 15-16 ਕਿਲੋ ਦੁੱਧ ਵਾ।
ਸੂਈ ਆ। ਅੱਛਾ ਜੀ,
ਹਾਂਜੀ, ਤੇ ਇਹਦੇ ਮਗਰ ਵੱਛਾ, ਵੱਛਾ ਮਗਰ ਇਹਦੇ।
ਵੱਛਾ ਮਗਰਾ।
ਹਾਂ, 15-16 ਕਿਲੋ ਦੁੱਧ ਵਾ।
ਇਹ ਵੀ ਦੇਖੋ 15-16 ਕਿਲੋ ਜੀ। ਵੇਖੋ ਕਰਾਣੀ ਆ ਚੀਜ਼ਾਂ, ਸੋਹਣੀਆਂ ਚੀਜ਼ਾਂ ਚੱਲਣ ਦੋ।
ਹਾਂਜੀ, ਬੜੇ ਰੰਗ ਢੰਗ ਵੱਛੀ ਨੂੰ। ਹਾਂਜੀ,
ਆ ਜਾਓ, ਲਿਆਓ ਲਿਆਓ। ਠੀਕ ਆ। ਹਾਂਜੀ,
35,000 ਰੁਪਈਆ।
ਸਿਰਫ
ਹਾਂਜੀ, ਆਫਰ ਦੇ ਦਈਏ ਥੋੜਾ ਜਿਹਾ, ਵੱਡੀ ਵੱਛੀ 200 ਛੋੜ ਜੀ।
200 ਹੀ ਛੋੜ ਆ। ਬਟ ਇਹ ਵੀ ਸੂਈ ਆ।
ਇਹ ਵੀ ਸੂਈ ਆ ਜੀ, ਦੇਖੋ 15-16 ਕਿਲੋ ਦੁੱਧ ਆ, ਚੌਥਾ ਪੰਜਵਾਂ ਦਿਨ ਸੂਈ ਨੂੰ ਆ, ਨਾੜੂ ਤੇ ਬੱਚਾ ਵਾ।
ਹਾਂਜੀ, ਅੱਛਾ, ਇਹ ਵੀ ਤੋਰੋ ਫਿਰ।
ਹਾਂਜੀ,
ਲਓ ਜੀ, ਇਹ ਵੀ ਸੂਈ ਆ।
ਬੱਚੀ ਨੂੰ
ਆ ਜਾਓ ਕਰਾਂ ਦੀ।
ਬੱਚਾ ਦੂਜਾ ਵੀ ਸੂਆ, ਜਰਸੀ ਕਰਾਸ ਵੱਛੀ, ਦੂਜਾ ਸੂਆ, ਥਣ ਲੇਵਾ ਬਹੁਤ ਚੰਗਾ, 15-16 ਕਿਲੋ ਦੁੱਧ ਵਾ।
ਹਾਂਜੀ, ਜਰਸੀ ਕਰਾਸ। ਠੀਕ ਆ, ਬਸ ਆ ਜਾਓ, ਆ ਜਾਓ ਜੀ, ਆ ਜਾਓ, ਆ ਜਾਓ।
ਹਾਂਜੀ, ਜਵਾਬ ਬਹੁਤ ਜ਼ਿਆਦਾ ਚੰਗਾ ਲੱਗਾ ਇਹਨੂੰ।
ਠੀਕ ਆ। ਹਾਂਜੀ, ਫਿਰ 34,000, 200 ਛੋੜ।
34,000 ਰੁਪਈਆ। ਹਾਂਜੀ, 200 ਛੋੜ ਜੀ।
ਚਲੋ, ਗੱਭਣ ਆ ਗਈ ਜਰਸੀ ਵੈੜ।
ਗੱਭਣ ਆ ਗਈ, ਜਿੱਦਾਂ ਹਰ ਵਾਰੀ ਕੋਈ ਦੇਈਦਾ ਨਾ ਇੱਕ ਮਤਲਬ ਗਿਫਟ ਦੇਈਦਾ ਵਾ, ਇਹ ਗਿਫਟ ਲੈ ਕੇ ਆਏ ਆ।
ਬਾਕੀ ਗਿਫਟ ਹੀ ਆ। ਹੈਂ,
ਦੋ ਦੰਦ ਵੱਛੀ ਆ, 10 ਦਿਨ ਕੱਚੀ ਹੈ ਜੇ।
ਦੋ ਦੰਦ ਵੈੜ ਆ, 10 ਦਿਨ ਕੱਚੀ ਆ, ਜਰਸੀ ਫੁੱਲ ਬਰੀਡ।
ਹਾਂਜੀ, ਤੇ ਜਰਸੀ ਵੱਛੀ ਫੁੱਲ ਬਰੀਡ ਮੂੰਹ ਦੀ ਵੇਖੋ।
ਤੋਰੋ ਜੀ ਨੂੰ ਵੀ।
ਹਾਂਜੀ, ਥਣ ਲੱਗਾ ਮਤਲਬ ਵੱਖਰਾ ਕੱਲਾ ਕੱਲਾ ਥਣ ਲੱਗਾ ਵੱਛੀ ਨੂੰ, ਬਹੁਤ ਵੱਡੀ ਫਾਰਮ ਚੋਂ ਲਿਆਂਦੀ ਵੱਛੀ।
ਨਹੀਂ ਨਹੀਂ, ਚੰਗੀ ਚੰਗੀ, ਬਹੁਤ ਵੱਡੀ ਵੈੜ ਆ ਬਾਈ ਜੀ, ਫਾਰਮ ਵਾਲੀ ਵੈੜ ਆ।
ਹਾਂਜੀ,
ਆ ਜਾਓ ਕਰਾਂ ਦੀ।
ਦੰਦ ਖਾਲੀ ਦੋ ਹੀ ਦੰਦ ਵਾ, ਹਰ ਵਾਰੀ ਜਿੱਦਾਂ ਕੋਈ ਗਿਫਟ ਨਹੀਂ ਕੱਢ ਕੇ ਲਿਆਈਦਾ, ਦੋ ਦੰਦ ਵੱਛੀ ਆ ਜੀ।
ਦੰਦ ਦਿਖਾ ਦਿਓ। ਵਾਹ ਵਾਹ, ਦੋ ਦੰਦ।
ਲਸ਼ੂ ਲਸ਼ੂ ਕਰਦੀ ਫਿਰਦੀ, ਠੰਡੀ ਵੇਖੋ।
ਸੋਹਣੀ ਸੋਹਣੀ ਵੈੜ ਹੈ ਜੀ, ਸੋਹਣੀ ਹੈ।
ਹਾਂਜੀ,
ਹਾਂਜੀ, ਫਿਰ
ਫਿਕਸ ਹੀ ਦੱਸ ਦਈਏ।
ਫਿਕਸ ਸੀ ਐਂਡੀ
ਚਲੋ ਗੱਬਣ ਦਾ ਰੇਟ 62,000 ਰੁਪਈਆ, ਛੋੜ 200 ਰੁਪਈਆ ਜੀ,
ਛੋੜ ਦੋ ਸਹੀ। ਬਸ ਠੀਕ ਆ, ਚਲੋ ਆਹੀ ਹੈ ਜੀ।
ਇਹੀ ਹੈ ਜੀ।
ਦੇਖੋ ਜੀ, ਆਇਰ ਕੀ ਕਮਾਲ ਹੀ ਕਰਤੀ ਮੇਰੇ ਨਾਲ। ਉਹਦੀ ਖੜਾ ਕਰੋ ਬਾਈ ਨੂੰ, ਵੱਡੇ ਛੋਟੇ ਨੂੰ ਖੜਾਇਆ ਕਰੋ।
ਹਾਂਜੀ, ਐਤਕੀ ਰੇਟ ਬਿਲਕੁਲ ਘਟਾ ਕੇ, ਵੱਛੀਆਂ ਸਾਰੀਆਂ ਵੱਡੀਆਂ ਵਾ, ਸਾਰੀਆਂ 20 ਪਲੱਸ ਵਾਲੀਆਂ ਵਾ।
ਰੇਟ ਘਟਾ ਕੇ ਬਿਲਕੁਲ ਕਿ ਨਹੀਂ ਜਾਇਜ਼। ਹਾਂ ਠੀਕ ਆ, ਚਲੋ ਹੋਰ ਜੀ ਫਿਰ ਬੋਲੋ ਨੰਬਰ।
ਹਾਂਜੀ, ਬਹੁਤ ਵਧੀਆ ਜੀ, ਠੀਕ ਠਾਕ ਜੀ। ਨੰਬਰ ਉਹੀ 9815220010।
ਠੀਕ ਆ,
ਹਾਂਜੀ, ਪਿੰਡ ਮਹਿਤਾ, ਤਹਿਸੀਲ ਬਾਬਾ ਬਕਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।